ਮਿਲਿਆ ਹੈ ਇਸ ਹਲਕੇ ਦੇ ਵਿੱਚ ਕਿ ਅੱਜ ਦਾ ਜਿਹੜਾ ਮਾਹੌਲ ਹੈ, ਬਾਬਾ ਜੀ ਦੀ ਕਿਰਪਾ ਹੈ। ਹਾਂਜੀ, ਕੀ ਹਾਲ ਹੈ?
ਠੀਕ ਹੈ ਜੀ।
ਠੀਕ ਠਾਕ ਹੋ?
ਸਮਰਥਕਾਂ ਦਾ ਹੜ੍ਹ ਆਇਆ ਹੋਇਆ, ਕੀ ਕਹਿਣਾ ਚਾਹੋਗੇ?
ਅੱਛਾ, ਬਸ ਬਾਬਾ ਜੀ ਦੀ ਕਿਰਪਾ ਹੈ ਔਰ ਮੇਰਾ ਖਿਆਲ ਅੱਜ ਦੁਆਬੇ ਦੇ ਵਿੱਚ, ਸੁਲਤਾਨਪੁਰ ਦੇ ਵਿੱਚ ਪਹਿਲੀ ਵਾਰੀ ਆਉਣ ਦਾ ਮੌਕਾ ਮਿਲਿਆ ਹੈ ਇਸ ਹਲਕੇ ਦੇ ਵਿੱਚ ਔਰ ਲੋਕਾਂ ਦਾ ਬਹੁਤ ਵੱਡਾ ਮੈਨੂੰ ਲੱਗਦਾ ਉਤਸ਼ਾਹ ਤੇ ਚਾਅ ਹੈ ਜੀ।
ਨਵਤੇਜ ਚੀਮਾ ਜੀ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ, ਕਿੰਜ ਵੇਖਦੇ ਹੋ ਸਾਰਾ ਕੁਝ?
ਬਿਲਕੁਲ ਜੀ, ਸਾਡੇ ਇੱਥੋਂ ਦੇ ਕੰਟੈਸਟਡ ਉਮੀਦਵਾਰ ਨੇ ਔਰ ਮੈਨੂੰ ਲੱਗਦਾ ਕਿ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਕਾਫੀ ਕਾਂਗਰਸ ਵੱਡੀ ਮਜ਼ਬੂਤ ਹੈ।
ਕਿਹਾ ਜਾ ਰਿਹਾ ਕਿ ਚੀਮਾ ਹੋਰਾਂ ਨੂੰ 2027 ਦੇ ਲਈ ਪਹਿਲਾਂ ਤੋਂ ਹੀ ਉਮੀਦਵਾਰ ਐਲਾਨ।
ਦੇਖੋ, ਗੱਲ ਇਹ ਆ, ਇਹ ਤਾਂ ਹਾਈ ਕਮਾਂਡ ਨੇ ਫੈਸਲਾ ਲੈਣਾ, ਪਰ ਸਾਡਾ ਜਿਹੜਾ ਕੰਟੈਸਟਡ ਕੈਂਡੀਡੇਟ ਹੈ, ਕਾਂਗਰਸ ਦਾ ਉਮੀਦਵਾਰ ਹੈ, ਉਹ ਇੱਥੇ ਆਲਰੇਡੀ ਕੰਮ ਕਰ ਰਿਹਾ ਆਪਣੇ ਚੀਮਾ ਸਾਹਿਬ। ਹਾਂਜੀ।
ਜਿਸ ਤਰ੍ਹਾਂ ਹੁੰਗਾਰਾ ਮਿਲ ਰਿਹਾ, ਕੀ ਕਹਿਣਾ ਚਾਹੋਗੇ? ਇੱਥੇ ਲੋਕੀ ਜਿਸ ਤਰ੍ਹਾਂ ਇਕੱਠੇ ਹੋਏ ਹੋਏ।
ਇਸ ਤਰ੍ਹਾਂ ਹੰਗਾਰਾ ਮਿਲ ਰਿਹਾ, ਮੈਂ ਕਹਿਣਾ ਚਾਹੁੰਦਾ ਕਿ ਅੱਜ ਦਾ ਜਿਹੜਾ ਮਾਹੌਲ ਹੈ, ਇੱਥੋਂ ਲੱਗਦਾ ਵੀ ਅਗਲੀ ਵਾਰੀ ਕਾਂਗਰਸ ਦਾ ਝੰਡਾ ਸੁਲਤਾਨਪੁਰ ਲੋਧੀ ਦੇ ਵਿੱਚ ਕਾਂਗਰਸ ਪਾਰਟੀ ਗੱਡੇਗੀ।
ਬਿਲਕੁਲ।